ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੇ ਸਾਰੇ ਭਰਾਵਾਂ ਨੂੰ ਬਈ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਆਪੋ ਆਪਣੇ ਸੁਝਾਅ ਦਿਓ ਜੇ। ਅੱਜ ਮੈਂ ਆਇਆ ਜਿਹੜਾ ਆਪਣਾ ਦੋਦੇ ਤੋਂ ਕੌਣੀ ਜਿਹੜੀ ਰੋਡ ਇਹ ਬਣੀ ਜਾਂਦਾ, ਰੋਡ ਬਣਿਆ ਬਹੁਤ ਚੰਗਾ ਹੋਇਆ, ਖੁਸ਼ੀ ਦੀ ਗੱਲ ਆ। ਪਰ ਇੱਕ ਨਾਲ ਇੱਕ ਇੱਕ ਕੰਮ ਸਾਨੂੰ ਹੋਰ ਆ ਛੋਟਾ ਜਿਹਾ ਵੀ ਉਹ ਸਾਰੀ ਟਿੱਬੀ ਦੀ ਇਹ ਸਮੱਸਿਆ ਬਹੁਤ ਵੱਡੀ, ਤੇ ਸਮੱਸਿਆ ਤਾਂ ਇਹਨਾਂ ਦੀ ਆ, ਪਰ ਹਾਦਸੇ ਦਾ ਜਿਹੜਾ ਸ਼ਿਕਾਰ ਆ ਉਹ ਕੋਈ ਵੀ ਹੋ ਸਕਦਾ, ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਆ। ਉਹਦਾ ਕਾਰਨ ਇਹ ਆ ਬਈ, ਉਹਦਾ ਕਾਰਨ ਇਹ ਜਿਹੜੀਆਂ ਤਾਰਾਂ ਆਉਂਦੀਆਂ ਆਵੇ ਆਹ ਤਾਰਾਂ, ਇਹ ਲੈਣ ਜਾਂਦੀ ਆ ਸਾਰੀ ਟਿੱਬੀ ਨੂੰ, ਤੇ ਤਾਰਾਂ ਇਹ ਜਦੋਂ ਕਹਿੰਦੇ ਆ ਵੀ ਹਵਾ ਆਉਂਦੀ ਆ ਤੇ ਐਂ ਝੂਲਦੀਆਂ ਇੱਕ ਦੂਜੀ ਨਾਲ ਤੇ ਨਾਲ ਚਿੰਬੜ ਜਾਂਦੀਆਂ ਤੇ ਫਿਊਜ਼ ਫਾਜ ਉੱਡ ਜਾਂਦੇ ਆ, ਤੇ ਇਹ ਰਾਤ ਨੂੰ ਵੀ ਹੋ ਜਾਂਦਾ ਤੇ ਦਿਨੇ ਵੀ ਹੋ ਜਾਂਦਾ ਇਹ ਕੰਮ। ਬਾਕੀ ਮੇਰੇ ਨਾਲ ਆਹ ਸਾਰੇ ਬਾਈ ਆਪਣੇ ਟਿੱਬੀ ਦੇ ਆ, ਇਹ ਆਪੋ ਆਪਣਾ ਦੱਸਣਗੇ। ਤੇ ਇਹਦਾ ਮਤਲਬ ਕੋਈ ਬਾਹਲਾ ਵੱਡਾ ਕੰਮ ਨਹੀਂ ਗਾ, ਬਿਜਲੀ ਮਹਿਕਮੇ ਦਾ ਕੰਮ ਹੈ ਇਹ, ਪਰ ਫਿਰ ਵੀ ਅਸੀਂ ਪੰਚਾਇਤ ਨੂੰ ਤੇ ਜਾਂ ਜਿੰਨੇ ਹੋਰ ਅਦਾਰੇ ਆ ਜਿਵੇਂ ਸਰਪੰਚ, ਮੈਂਬਰ ਆ, ਕੋਈ ਐਸ ਡੀ ਐਮ ਆ, ਜਈ ਆ, ਉਹਨਾਂ ਨੂੰ ਅਸੀਂ ਬਈ ਬੇਨਤੀ ਕਰਦੇ ਆ ਬਈ ਆਹ ਸਾਡਾ ਜਿਹੜਾ ਇੰਨਾ ਕੁ ਸਮੱਸਿਆ ਦਾ ਹੱਲ ਇਹ ਕੀਤਾ ਜਾਵੇ, ਇਹਨੂੰ ਕੋਈ ਖੰਭਾ ਪਾ ਦਿਓ ਜਾਂ ਇਹਨੂੰ ਕੋਈ ਤਰੀਕੇ ਨਾਲ ਹੋਰ ਸਿਸਟਮ ਕਰ ਦਿਓ। ਤੇ ਆਹ ਫੜੀ ਮੱਲਾ ਲੈ ਬਈ, ਹੁਣ ਇਹਦੀ ਕਿੰਨੀ ਕੁ ਸਮੱਸਿਆ ਬਈ ਫਿਰ ਆਪੋ ਆਪਣੀ ਦੱਸੋ ਵੀ ਇਹਦਾ ਤੁਸੀਂ ਪਹਿਲਾਂ ਕੁਛ ਕੀਤਾ, ਇਹਦਾ ਇਹਨੂੰ ਸਹੀ ਕਰਨ ਵਾਸਤੇ ਕੀਤਾ ਪਹਿਲਾਂ ਕੁਛ ਇਹਨਾਂ ਨੇ?
ਇਹਦੀ ਅਰਜ਼ੀ ਦਿੱਤੀ ਆ।
ਇਹਦੀ ਅਰਜੀ ਉਰਜੀ ਦਿੱਤੀ ਆ ਪਹਿਲਾਂ ਇਹਨਾਂ ਨੇ? ਨਹੀਂ ਵਿਚਾਰਿਆਂ ਨੇ, ਸਾਰੇ ਅਨਪੜ੍ਹ ਬੰਦੇ ਆ, ਗਰੀਬ ਬੰਦੇ ਆ ਤੇ ਦਿਹਾੜੀ ਮਜ਼ਦੂਰੀ ਕਰਕੇ ਖਾਣ ਵਾਲੇ ਆ, ਇੰਨਾ ਨਹੀਂ ਵਿਚਾਰਿਆਂ ਨੂੰ ਹੁੰਦਾ। ਨਵੀਂ ਪੀੜ੍ਹੀ ਹਜੇ ਇਸ ਕੰਮ 'ਚ ਨਹੀਂ ਪਈ, ਨਵੀਂ ਪੀੜ੍ਹੀ ਦਾ ਤਾਂ ਹੁੰਦਾ ਵੀ ਚੱਲ ਹੋ ਗਿਆ ਹੋ ਗਿਆ, ਨਹੀਂ ਹੋ ਗਿਆ, ਉਹਨਾਂ ਦੇ ਹਾਸੇ ਫਿੱਕੇ ਹੁੰਦੇ ਆ। ਪਰ ਜਿਵੇਂ ਜਿਵੇਂ ਆਪਾਂ ਉਮਰ 'ਚ ਵੱਡੇ ਹੁੰਦੇ ਆ, ਉਦੋਂ ਇਹੋ ਜਿਹੀਆਂ ਆਪਾਂ ਮੁਸ਼ਕਲਾਂ ਵੇਖਣ ਲੱਗਦੇ ਆ ਆਸੇ ਪਾਸੇ ਦੀਆਂ। ਕਿਉਂ ਬਲਦੇਵ?
ਸਹੀ ਗੱਲ ਹੈ।
ਤੇ ਇਹ ਬਾਈ ਸਾਡਾ ਯਾਰ ਹਨਾ ਆਪਣਾ ਮਤਲਬ ਇੰਨਾ ਗਾ, ਇਹ ਬਿਜਲੀ ਮਹਿਕਮੇ ਨੂੰ ਬੇਨਤੀ ਆ ਇੰਨਾ ਕੁ ਸਾਡਾ ਕਰਕੇ ਦਿਓ। ਤੇ ਇਹ ਬਈ ਇੱਥੋਂ ਲੈ ਕੇ ਤੇ ਹੋਰ ਆ ਜਾਓ,
ਲੰਮੀ ਨਾ ਆਇਆ।
ਆ ਜਾਓ, ਆ ਜਾਓ। ਇਹ ਤਾਰਾਂ ਨਾ ਵੀਡੀਓ ਚ ਆਉਂਦੀਆਂ ਨਹੀਂ ਥੋੜੀਆਂ, ਕੋਸ਼ਿਸ਼ ਕਰੀ ਵੀ ਆ ਜਾਣ।
ਉਧਰ ਮੂਹਰੇ ਆਉਗਾ, ਸਾਡੀ ਗਿੱਚੀ ਦੀ ਫੋਟੋ ਕਰਕੇ ਕਰਨੀ।
ਉਹ ਇਹ ਹੱਥ ਲੱਗਦਾ ਬਾਈ ਇਹਨਾਂ ਨੂੰ ਜੇ ਲਾਉਣਾ ਹੋਵੇ ਨਾ ਤੇ ਚਾਰ ਚਾਰ ਤਾਰਾਂ, ਇਹ ਚਾਰਾਂ ਤਾਰਾਂ ਨੂੰ ਹੱਥ ਲੱਗਦਾ, ਕਿਸੇ ਨੂੰ ਵੀ ਲਾ ਲਾ। ਮੇਰੀ ਇਹ ਛੋਟੀ ਜਿਹੀ ਅਪੀਲ ਆ, ਮੈਂ ਮੈਂ ਮਤਲਬ ਕਿਸੇ ਦੇ ਖਿਲਾਫ ਨਹੀਂ ਬੋਲਦਾਗਾ, ਨਾ ਆਪਾਂ ਨੂੰ ਕਿਸੇ ਨਾਲ ਕੋਈ ਨਹੀਂ, ਆਪਾਂ ਨੂੰ ਕੰਮ ਨਾਲ ਮਤਲਬ ਆ ਵੀ ਕਿਸੇ ਦਾ ਭੈਣ ਭਰਾ ਦਾ ਸਬਰ ਜੇ ਹਨਾ, ਉਹਦੇ ਜੇ ਇਹ ਹੁੰਦਾ।
ਸਹੀ ਗੱਲ ਹੈ। ਯਾਰ ਬੱਚੇ ਵੀ ਲੰਘਦੇ ਸਕੂਲ ਵਾਲੇ ਇੱਥੋਂ ਦੀ।
ਹਾਂ, ਤੇ ਅਸੀਂ ਹਜੇ ਵੀਡੀਓ ਟਿੱਬੀ ਟਿੱਬ- ਐਡੇ ਐਡੇ ਪਿੰਡਾਂ 'ਚ ਨਾ ਸਰਪੰਚ ਬਣਦੇ ਆ, ਜਿੰਨੇ ਕੁ ਟਿੱਬੀ ਆ ਬਈ ਇਹ ਸਰਪੰਚ ਪੰਚਾਇਤਾਂ ਬਣਦੀਆਂ ਐਡੀਆਂ ਐਡੀਆਂ ਇੰਨੀਆਂ ਇੰਨੀਆਂ ਵੋਟਾਂ ਤੇ, ਪਰ ਇੱਥੇ ਹੁਣ ਮੈਂਬਰ ਕਿੰਨੇ ਬਣਦੇ ਆ?
ਬਣ ਜਾਂਦਾ ਵੀ ਬਣ ਜਾਂਦਾ। ਮੈਂਬਰ ਵੀ ਬਣਦਾ, ਬਣਦੇ ਬਈ।
ਇੱਕ ਇੱਥੇ ਮੈਂਬਰ ਹੀ ਇੱਕ ਬਣਦਾ।
ਹਾਂ, ਇੱਕ ਮੈਂਬਰ ਬਣਦਾ।
ਤੇ ਗੱਲ ਇਹ ਆ, ਇੱਥੇ ਹਜੇ ਬਹੁਤ ਸਹੂਲਤ ਦੀ ਲੋੜ ਆ ਵੀ ਇੱਥੇ ਸਿਰਫ ਇੱਕ ਤਕੜਾ ਘਰ ਹੋਵੇ ਨਾ ਤੇ ਸਹੂਲਤਾਂ ਉੱਡੀਆਂ ਹੋਣ।
ਉਹਦੇ ਨਾਲ।
ਹਾਂ, ਬਸ ਗੱਲ ਇਹ ਆ ਵੀ ਇੱਥੇ ਗਰੀਬ ਆ ਤੇ ਤਾਂ ਕਰਕੇ ਥੋੜਾ ਜਿਹਾ ਨਾ ਮਤਲਬ ਉਹ ਹੁੰਦਾ, ਘੱਟ ਹੁੰਦਾ।
ਗਰੀਬ ਹੈ। ਇੱਕ ਨਾਲ
ਪਰ ਮੈਂ ਹਰੇਕ ਮੈਂ ਹਜੇ ਵੀ ਅੱਜ ਵੀ ਹੈ ਨਾ, ਆਪਣੇ ਪਿੰਡ 'ਚ ਜਿੰਨੀਆਂ ਕਿਸੇ ਮੇਰੇ ਭੈਣ ਭਰਾ ਨੂੰ ਸਾਂਝੇ ਤੌਰ ਤੇ ਕੋਈ ਸਮੱਸਿਆ ਆਉਂਦੀ ਆ, ਉਹਦਾ ਉਹਨੇ ਮਤਲਬ ਅਰਜੀ ਮਤਲਬ ਸਰਕਾਰੇ ਦੁਬਾਰੇ ਉਹਨੇ ਜਾ ਕੇ ਵੇਖ ਲਿਆ, ਨਹੀਂ ਹੱਲ ਹੋਇਆ, ਉਹਦਾ ਇੱਕ ਇਹ ਮਾਧਿਅਮ ਆ ਸੋਸ਼ਲ ਮੀਡੀਆ, ਤੇ ਉਹ ਬਈ ਆਪਣੇ ਨਾਲ ਮੇਰੇ ਨਾਲ ਕੰਟੈਕਟ ਕਰ ਲਿਆ ਕਰੋ, ਆਪਾਂ ਪਾ ਦਿਆਂਗੇ। ਆਪਾਂ ਨੂੰ ਆਪਾਂ ਕੋਈ ਪੈਸਾ ਨਹੀਂ ਲੈਂਦੇ ਇਹ ਚੀਜ਼ ਦਾ, ਪਰ ਆਪਾਂ ਨੇ ਭੈਣ ਭਰਾ ਦਾ ਹੱਲ ਹੋਣਾ ਚਾਹੀਦਾ। ਇਹ ਅਸੀਂ ਫੇਰ ਬੇਨਤੀ ਕਰਦੇ ਹਾਂ ਬਿਜਲੀ ਮਹਿਕਮੇ ਨੂੰ, ਦੁੱਧ ਹੀ ਆ ਸਾਡੇ, ਕੋਈ ਬਾਹਲੀ ਵਾਟ ਨਹੀਂ ਗਾ। ਤੇ ਇਹ ਸੜਕ ਜਿਹੜੀ ਨਵੀਂ ਬਣਦੀ ਆ, ਮੈਂ ਮਾਨਯੋਗ ਐਮ ਐਲ ਏ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵੀ ਆਣਾ ਬਾਈ ਜੀ ਹੱਥ ਜੋੜਦੇ ਆ ਤੁਹਾਡੇ ਅੱਗੇ, ਆਹ ਹੱਥ ਬੇਨਤੀ ਹੈ ਵੀ ਇੰਨਾ ਕੁ ਆਹ ਕਰ ਦਿਓ ਸਾਡਾ, ਜਦੋਂ ਸੜਕ ਬਣ ਗਈ ਇਹ ਵੀ ਹੋ ਗਿਆ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ।
ਹੋ ਜਾਣੀ ਹੈ।
ਬਾਕੀ ਆਜੋ, ਤੁਹਾਨੂੰ ਗਾਂਹ ਫੇਰ ਵਿਖਾ ਦਿੰਨਾ ਵੀ ਮਸਲਾ ਕੀ ਆ। ਮਸਲਾ ਤਾਂ ਹੁਣ ਸਮਝ ਹੀ ਗਏ ਵੀ ਇਹ ਆ ਵੀ ਸਾਡੀਆਂ ਤਾਰਾਂ ਦਾ ਜਿਹੜਾ ਖੰਭਾ ਪਾ ਦਿਓ। ਇਹ ਹੁਣ ਮਾੜਾ ਜਿਹਾ ਦੱਸੋ ਬਈ, ਇਹਨੂੰ ਹੋਣਾ ਚਾਹੀਦਾ ਨਾ ਇਹ?
ਬਈ ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ ਇਹ।
ਹਾਂ, ਤੇ ਜਵਾਕ ਆ ਇੱਥੇ ਯਾਰ ਨਿੱਕੇ ਨਿੱਕੇ, ਲਾਈਟ ਜਾ ਵੜਦੀ, ਨਿਆਣੇ, ਹੁਣ ਤੈਨੂੰ ਪਤਾ ਸਿਸਟਮ ਸਾਰਾ ਲਾਈਟ ਨਾਲ ਹੀ ਚੱਲਦਾ।
ਇੱਕ ਸਕੂਲ ਵਾਲੇ ਜਾਂਦੇ ਜਵਾਕ ਇਹਦੇ ਤੜਕੇ ਤੜਕੇ।
ਇਹ ਰਾਤ ਨੂੰ ਜਦੋਂ ਫਿਰ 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 ਫਿਊਜ਼ ਪਾ ਕੇ ਜਾਂਦੇ, ਜੇ ਰਾਤ ਨੂੰ ਉੱਡ ਜਾਂਦਾ?
ਹਾਂ ਬਾਈ, ਪਾ ਕੇ ਜਾਂਦੇ ਆ ਬਾਈ।
ਕੋਈ ਨਹੀਂ ਪਾਉਂਦਾ, ਆਪ ਹੀ ਪਾਉਣਾ ਪੈਂਦਾ ਬਾਈ।
ਨਾ ਕੋਈ ਨਹੀਂ।
ਆਹ ਆਹ ਸਮੱਸਿਆ, ਇੰਨੀ ਕੁ ਸਮੱਸਿਆ ਆਹ ਵੇ ਤਾਰਾਂ,
ਇਹਦਾ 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 ਫਾਸਲਾ ਵੇਖ ਪਹਿਲਾਂ ਨੂੰ ਜਾਲੀ ਦਾ ਤੇ ਤਾਰ ਦਾ।
ਠੀਕ ਹੈ, ਆਹ ਜਾਲੀ ਇਹਦੇ ਨਾਲ ਲੱਗਣ ਵਾਲੀ ਆ,
ਇਹਦਾ ਫਾਸਲਾ ਵੇਖ ਪਹਿਲਾਂ, ਮੁੜ ਕੇ ਲੀਡਰ ਲੀਡਰ ਭੱਜਦੇ ਆ ਜਦੋਂ ਕੋਈ ਹਾਦਸਾ ਵਰਤਦਾ ਇੱਥੇ ਹੈ।
ਅੱਧੇ ਕੁ ਫੁੱਟ ਦਾ ਫਾਸਲਾ। ਇਹ ਮੇਰਾ ਕੰਮ ਨਹੀਂ ਵੈਸੇ ਤਾਂ, ਮੈਂਬਰਾਂ ਸਰਪੰਚਾਂ ਨੂੰ ਆਪ ਚਾਹੀਦਾ ਵੇਖ ਕੇ ਕਰਾਉਣ, ਪਰ ਕੌਣ ਕਰਾਉਂਦਾ ਬਾਈ। ਆਹ ਰੂੜੀ ਆ ਇੱਥੇ, ਰੂੜੀ ਫੇਰ ਲੱਗ ਜਾਣੀ ਹੈ ਇਹ। ਇਹਦੇ ਟਿੱਬੀ ਨੂੰ ਕਿਤੇ ਰੂੜੀ ਰਾੜੀ ਸਿੱਟਣ ਨੂੰ, ਇਹ ਇੱਕ ਅੱਡ ਵਿਸ਼ਾ, ਉਹਦੀ ਆਪਾਂ ਅੱਡ ਗੱਲ ਕਰਾਂਗੇ। ਇੱਥੇ ਅਜੇ ਡਿਸਪੈਂਸਰੀ ਤੇ ਇੱਕ ਸਕੂਲ ਛੋਟੇ ਜਿਹੇ ਦੀ ਵੀ ਲੋੜ ਆ, ਉਹ ਆਪਾਂ ਉਹ ਉਹ ਅੱਡ ਕਰਾਂਗੇ। ਆਪਾਂ ਆਹ ਹੱਲ ਕਰਾਈਏ ਬਾਈ, ਸਹੀ ਹੈ ਨਾ?
ਤਾਰਾਂ ਦਾ ਹੱਲ ਕਰ ਦੋ ਵੀ ਪਹਿਲਾਂ ਸਾਡਾ, ਫੇਰ ਫਾਇਦਾ। ਤਾਰਾਂ ਵੇਖੋ ਦਰਖਤਾਂ ਦੇ ਵਿੱਚ ਵੜੀਆਂ ਪਈਆਂ ਵੇ, ਟੰਗੀਆਂ ਪਿਆ ਦਰਖਤ ਬੜੇ,
ਇੱਥੇ ਇੱਕ ਜਾਲ ਨੁਮਾ ਨਾ ਜਾਲ ਹੀ ਬਣਿਆ ਪਿਆ ਤਾਰਾਂ ਦਾ
ਜਾਲਾਂ ਦਾ ਜਾਲ ਬਣਿਆ ਪਿਆ। ਆਹ ਵੇਖੋ, ਫੜਾ ਵੀ ਇਹਨੂੰ ਹੁਣ ਸੈੱਟ ਕਰਕੇ
ਜਮਾਂ ਬਾਈ, ਤਾਰਾਂ ਬਾਈ ਝੂਲੀ ਜਾਂਦੀਆਂ। ਤੇ ਇੰਨੀ ਕੁ ਸਾਡੀ ਗੁਜ਼ਾਰਿਸ਼ ਆ ਬਾਈ, ਬੇਨਤੀ ਆ ਸਾਡੀ ਸਾਰੇ ਲੀਡਰਾਂ ਨੂੰ, ਸਾਰੀ ਪੰਚਾਇਤ ਨੂੰ ਤੇ ਦੋਦੇ ਦੇ ਐਸ ਡੀ ਐਮ ਤੇ ਕੋਈ ਜਈ ਨੂੰ ਤੇ ਟਿੱਬੀ ਨੂੰ ਜਾਂਦੀ ਆ ਬਾਈ। ਇੱਥੇ ਵੀ ਯਾਰ ਹਨਾ ਗਰੀਬ ਪਰਿਵਾਰ ਆ ਸਾਰੇ, ਤੇ ਆ ਇੰਨਾ ਕੁ ਸਮੱਸਿਆ ਸਾਡੀ, ਇੰਨਾ ਕੁ ਇਹਦਾ ਹੱਲ ਕੀਤਾ, ਇਹਦਾ ਖੰਭਾ ਹੀ ਪਾਉਣਾ, ਖੰਭਾ ਪਾ ਕੇ ਇਹਨੂੰ ਤਾਰਾਂ ਤੂਰਾਂ ਪਾ ਕੇ ਨਾ ਬਾਈ ਸਹੀ ਕਰੋ ਤੇ ਬਹੁਤ ਸੋਹਣਾ ਲੱਗੂਗਾ।
ਖਿੱਚ ਕੇ।
ਤੇ ਨਹੀਂ ਜੇ ਸੜਕ ਬਣ ਗਈ, ਇਹ ਨਾ ਚੀਜ਼ ਬਹੁਤ ਭੈੜੀ ਲੱਗਣ ਲੱਗ ਪੈਣੀ ਆ।
ਇਹ ਬੱਸਾਂ ਨਾਲ ਵੀ ਲੱਗੂ,
ਹਰੇਕ ਬੰਦਾ ਕਿਹਾ ਕਰੂਗਾ ਯਾਰ ਆਹ ਕੀ ਹੋਇਆ ਪਿਆ, ਆਹ ਕੀ ਹੋਇਆ ਪਿਆ।
ਇਹ ਬੱਸਾਂ ਨਾਲ ਲੱਗੂਗੀ ਵੀ।
ਇਹ ਜਦੋਂ ਇੱਥੋਂ ਕੋਈ ਸਾਈਡ ਲਾਉਂਗੇ, ਨਾਲ ਦੀ ਬੱਸਾਂ ਨੂੰ ਬੱਸ ਬੱਸ ਨਾਲ ਵੀ ਲੱਗ ਸਕਦਾ। ਕਿਉਂ ਸਾਈਡ ਲੈਣੀ ਆ, ਇੱਥੋਂ ਲੈਣੀ ਅਗਲੇ ਨੇ। ਆਹ ਇੱਟਾਂ ਜਾਂਦੀਆਂ, ਇੱਟਾਂ ਤੋਂ ਸਾਰਾ ਦੋ ਫੁੱਟ ਦਾ ਫਾਸਲਾ ਇਹਨਾਂ ਤਾਰਾਂ ਦਾ। ਬਾਕੀ ਬਈ ਨਾ ਕਰੋਗੇ, ਮੇਰਾ ਤਾਂ ਕੁਛ ਨਹੀਂ ਜਾਣਾ, ਮੈਨੂੰ ਤਾਂ ਕੋਈ ਲੋੜ ਨਹੀਂ ਐਡੀ, ਮੇਰੇ ਤਾਂ ਵਧੀਆ ਲਾਈਟ ਆਉਂਦੀ ਆ। ਤੇ ਆਪਾਂ ਸਿਰਫ ਤੁਹਾਨੂੰ ਦੱਸਿਆ ਤੇ ਗਾਂਹ ਤੁਸੀਂ ਕਰਨਾ, ਮੇਰਾ ਕੰਮ ਦੱਸਣਾ ਹੀ ਆ ਸਿਰਫ। ਗਾਂਹ ਮਹਿਕਮੇ ਦਾ ਕੰਮ ਆ ਤੇ ਪੰਚਾਇਤ ਦਾ ਕੰਮ ਆ, ਇਹ ਆਪਦਾ ਜੋ ਵੀ ਆ ਤੁਹਾਡਾ ਭਰਾ ਬਣੇ ਕਰਾ ਕੇ ਦਿਓ, ਠੀਕ ਆ।
ਗਰੀਬ ਬੰਦੇ ਆ ਇਹ, ਗਰੀਬ ਬੰਦੇ ਰਹਿੰਦੇ ਆ।
ਤੇ ਹਾਂ, ਗਰੀਬ ਬੰਦੇ ਸਾਰੇ ਆਹ ਯਾਰ, ਦਿਹਾੜੀ ਮਜ਼ਦੂਰੀ ਵਾਲੇ ਆ ਵਿਚਾਰੇ, ਹਨਾ।
ਹਾਂ, ਗਰੀਬ ਬੰਦੇ ਆ
ਹਾਂ, ਤੇ ਬਲਦੇਵ ਬੋਲ ਦੋ ਗੱਲਾਂ।
ਤੇ ਹੱਲ ਹੋਣਾ ਚਾਹੀਦਾ ਸਾਡਾ ਇਹ। ਮੈਂ ਕੀ ਬੋਲਾਂ ਯਾਰ ਬਾਈ ਯਾਰ, ਫਿਰ ਮੇਰੇ ਤੇ ਦੂਜੂ ਚੱਲ ਜਾਣਗੇ।
ਨਹੀਂ ਨਹੀਂ, ਉਹ ਮੈਂ ਤਵਾ ਥੋੜੀ ਤੂੰ ਕਿਸੇ ਤੇ ਲਾਉਣਾ, ਤੂੰ ਕਹਿ ਬਈ ਆ ਸਾਡਾ ਯਾਰ ਹੈਗਾ ਮਸਲਾ ਤੇ ਹੱਲ ਕਰਕੇ ਦਿਓ।
ਹਾਂ, ਚੱਲ ਬੋਲ ਯਾਰ ਤੂੰ ਫਿਰ।
ਬੋਲਣਾ ਕਿ ਬੋਲ ਉੱਥੇ ਹੁਣ ਕਹੇ ਵੀ ਭਰਾਵਾ ਇਹ ਸਾਡਾ ਕੋਈ ਨੁਕਸਾਨ ਹੋ ਗਿਆ, ਕੱਲ ਨੂੰ ਮੁੜ ਕੇ ਇੱਥੇ ਬਹਿਣ ਰੋਣ ਪਿੱਟਣ ਸਾਡੇ ਵਰ ਕੋਲੇ ਨਾ ਆਓ ਜੀ,
ਹਾਂ, ਸਹੀ
ਹਾਂ
ਠੀਕ ਹੈ ਨਾ?
ਗੱਲ ਆ,
ਇਹ ਹੁਣ ਤੁਹਾਨੂੰ ਪਹਿਲਾਂ ਬੇਨਤੀ ਕਰੀ ਜਾਂਦੇ ਹਾਂ ਅਸੀਂ, ਮੁੜ ਕੇ ਬਾਅਦ ਚ ਕਿਸੇ ਨਾਲ ਅਸੀਂ ਹੁਣ ਤੁਸੀਂ ਨਹੀਂ ਹੱਥ ਮਿਲਾਉਂਦੇ, ਮੁੜ ਕੇ ਅਸੀਂ ਨਹੀਂ ਮਿਲਾਉਣਾ ਕਿਸੇ ਨਾਲ।
ਹੱਥ ਬੰਨ ਕੇ
ਹਾਂ, ਸਹੀ ਆ।
ਗਿਰਾ ਸਾਡਾ ਹੱਲ ਹੋ ਜੇ ਆਹ
ਹਾਂ, ਚਲੋ ਠੀਕ ਹੈ ਬਾਈ।
ਅਸੀਂ ਤਾਂ ਆ ਜਾਈ ਭਰਾਪੇ ਤੌਰ ਤੇ ਕਹਿੰਦੇ ਆ ਵੀ ਸਾਡਾ ਵੀਰ ਬਣ ਕੇ ਨੁਕਸਾਨ ਤੋਂ ਪਹਿਲਾਂ ਪਹਿਲਾਂ ਹੱਲ ਕਰ ਦਿਓ।
ਹੱਲ ਕਰ ਦਿਓ ਭਰਾਵੋ।
ਹਾਂ, ਵੋਟਾਂ ਦਾ ਯਾਰ ਪਾਉਣੇ ਹੀ ਤੁਸੀਂ ਵੀ।
ਪਾਉਣੇ ਆ ਔਰ
ਹਾਂ, ਵੋਟਾਂ ਹੀ ਜ਼ਰੂਰ ਪਾਉਂਦੇ ਆ ਯਾਰ ਬਾਈ ਯਾਰ,
ਹਾਂ
ਵੋਟਾਂ ਤਾਂ ਪਾਉਣੇ ਹੀ ਆ ਅਕਸਰ ਯਾਰ।
ਵੋਟਾਂ ਦੀ ਕਿੱਡੀ ਕੁ ਵੱਡੀ ਗੱਲ ਆ ਯਾਰ, ਵੋਟਾਂ ਬਾਟਾ ਫੁੱਲ ਪਾਉਂਦੇ ਆ।
ਹਾਂ, ਜੇ ਵੋਟਾਂ ਪਾਉਣੇ ਆ ਤੇ ਫਿਰ ਆਹ ਕੰਮ ਵੀ ਤਾਂ ਆਪਾਂ ਲੈਣਾ ਹੀ ਆ ਬਾਈ।
ਹਾਂ, ਕੰਮ ਸਾਨੂੰ ਦਿਓ।
ਨਾਲੇ ਯਾਰ ਅਸੀਂ ਕਿਹੜਾ ਕੋਈ ਫਰਮਾਇਸ਼ ਲੀਡਰ ਤੇ ਲਾਉਣਾ ਵੀ ਸਾਡੇ ਇਕੱਲੇ ਵਾਸਤੇ ਹੀ ਕਰੋ, ਸਾਰੇ ਨਗਰ ਦਾ ਕੰਮ ਹੈ ਇਹ,
ਹਾਂ, ਕੱਲੇ ਵਾਸਤੇ ਕੋ
ਹਾਂ,
ਸਾਰੇ ਪਿੰਡ ਦਾ ਕੰਮ ਹੈ ਇਹ।
ਸਾਰੀ ਟਿੱਬੀ ਦਾ ਕੰਮ ਆ। ਹਾਂ ਡਾਕਟਰ ਸਾਹਿਬ, ਕਿਵੇਂ ਆਹ ਤਾਰਾਂ ਦਾ ਯਾਰ ਕਰਦੇ ਆ ਮਸਲਾ ਹੱਲ?
ਅਸੀਂ ਨਹੀਂ ਤਾਂ ਕੱਲ ਨੂੰ ਕੋਈ ਹੋਰ ਵੀ ਹਾਦਸਾ ਵਰਤ ਸਕਦਾ।
ਉੱਚੀਆਂ ਕਰਾਉਣੀਆਂ
ਆਹ ਕਰਾਉਣੇ ਆ ਯਾਰ, ਤਾਰਾਂ ਵਿੱਚ ਆਈਆਂ ਸਾਰੀਆਂ ਤੇ ਜੁੜ ਜੜ ਜਾਂਦੀਆਂ, ਫਿਊਜ਼ ਉੱਡ ਜਾਂਦਾ, ਤੈਨੂੰ ਤਾਂ ਪਤਾ ਹੋਊ, ਤੂੰ ਤਾਂ ਰਹਿਣਾ।
ਹੋਰ। ਹਾਂ, ਬਹੁਤ ਬੁਰਾ ਹਾਲ ਹੈਗਾ।
ਬਹੁਤ ਬੁਰਾ ਹਾਲ ਆ ਨਾ। ਕੋਈ ਦੋ ਸ਼ਬਦ ਮਾੜੇ ਜੇ ਕਹਿ ਵੀ ਇਹ ਭਾਈ ਕਰੋ ਯਾਰ ਸਾਡਾ ਕਰਕੇ ਦਿਓ ਇੰਨਾ ਕੁ। ਹੂੰ
ਉਹ ਮਾਲਕ ਵੀਰੇ, ਆਹ ਸਾਡਾ ਬਹੁਤ ਬੁਰਾ ਹਾਲ ਆ ਚ- ਟਿੱਬੇ ਵਾਲੀ ਲਾਈਨ ਦਾ। ਇਹ ਤਾਂ ਜਵਾਕ ਵੀ ਲਾ ਹੱਥ ਲਾ ਸਕਦੇ ਆ ਇਹਦਾ।
ਹੋਰ ਬਾਹਲੀਆਂ ਨੇੜੇ ਆ ਤਾਂ ਯਾਰ।
ਬਹੁਤ ਮਿਹਰਬਾਨੀ ਹੋਊਗੀ ਤੁਹਾਡੀ ਜੀ, ਛੇਤੀ ਛੇਤੀ ਕਰ ਦਿਓ ਤਾਂ।
ਕਰ ਦਿਓ ਤਾਂ।
ਹਾਂ, ਬਹੁਤ ਮਿਹਰਬਾਨੀ ਹੋਊਗੀ।
ਹਾਂ, ਬਹੁਤ ਮਿਹਰਬਾਨੀ।